ਅਕਾਲ ਜੀ, ਸਵਾਗਤ ਆ ਜੀ ਅੱਜ ਦੇ ਨਵੇਂ ਬਲੌਗ ਵਿੱਚ। ਅੱਜ ਆਪਾਂ ਆਏ ਹੋਏ ਵੀਰੇ ਮੋਰਿੰਡੇ ਏਜੰਸੀ John Deere ਦੀ ਚ। ਇੱਥੇ ਆਪਾਂ ਨੇ ਇੱਕ ਟਰੈਕਟਰ ਡਿਲੀਵਰ ਕੀਤਾ ਏ, ਆਪਣੇ ਉੱਥੇ ਰੋਪੜ ਹੈ ਕੋਲ ਹੈ ਨਹੀਂ ਤਾਂ, ਤੇ ਉਰੇ ਤੋਂ ਆਪਾਂ ਨੇ ਬਵੰਜਾ ਦਸ ਫੋਰ ਬਾਈ ਫੋਰ ਡਿਲੀਵਰ ਕੀਤਾ ਇੱਕ, ਤੇ ਆਪਾਂ ਨੇ ਆਪਣੇ ਏਰੀਏ ਦੇ ਵਿੱਚ ਦਿੱਤਾ ਰਾਜੇ ਮਾਜਰੇ। ਤੇ ਉਰੇ ਬਾਈ ਆਪਣਾ ਇਹ ਅਸੀਂ ਉਰੇ ਟਰੈਕਟਰ ਪੁਰਾਣੇ ਵੀ ਬਹੁਤ ਖੜੇ ਆ, ਨਵੇਂ ਕੱਟੇ ਹੋਏ ਇਹਨਾਂ ਨੇ John Deere ਹੀ ਪੰਜਾਹ ਪੰਜਾਹ ਡੀ, ਬਵੰਜਾ ਦਸ, ਚੁਰੰਜਾ ਪੰਜ, ਹਾਲੈਂਡ ਵੀ ਖੜਾ ਛੱਤੀ ਤੀਹ, ਛੱਤੀ ਸੌ ਟੂ ਸੁਪਰ, ਤੇ ਮਹਿੰਦਰਾ ਖੜਾ ਬਾਈ ਪੰਜ ਸੌ ਪਝੱਤਰ। ਉਹ ਤੁਹਾਨੂੰ ਦਿਖਾਉਣੇ ਅੱਜ ਵੀਡੀਓ ਦੇ ਵਿੱਚ ਵੀ ਕਿਹੜੇ ਕਿਹੜੇ ਮਾਡਲ ਆ, ਹਨਾ, ਕਿਆ ਹਿਸਾਬ ਕਿਤਾਬ ਦੇ ਆ, ਕੰਡੀਸ਼ਨ ਕੰਡੀਸ਼ਨ ਸਾਰੀ ਚੈੱਕ ਕਰ ਲਿਓ ਬਾਈ। ਲਓ ਜੀ, ਡਿਲੀਵਰੀ ਦੇਣ ਲੱਗੇ ਆਪਾਂ ਬਵੰਜਾ ਦਸ ਫੋਰ ਬਾਈ ਫੋਰ ਦੀ ਰਾਜੇ ਮਾਜਰੇ। ਬਾਈਆਂ ਨੇ ਪਹਿਲਾਂ ਵੀ ਇਹਨਾਂ ਦੇ ਇੱਕ ਪਿੰਡ ਤੇ ਆਪਣੇ ਫੋਰ ਵੀਲ ਦਿੱਤਾ ਏ ਮਹੀਨਾ ਪਹਿਲਾਂ, ਇੱਕ ਬਾਈਆਂ ਨੇ ਹੋਰ ਲਿਆ। ਇਹਨਾਂ ਦਾ ਪਹਿਲਾਂ ਆਪਾਂ ਨੇ ਏਸੀ ਕੈਬਨ ਕੱਟਿਆ ਵਿੱਚ, ਬਵੰਜਾ ਦਸ ਫੋਰ ਬਾਈ ਫੋਰ ਹੀ ਕੱਟਿਆ ਤਾ, ਫੋਰ ਬਾਈ ਫੋਰ ਹੀ ਦਿੱਤਾ ਬਵੰਜਾ ਦਸ।
ਏਸੀ ਕੈਬਨ ਕਿਵੇਂ ਆ? ਕਿਹੜਾ ਵੀ ਇਹ ਪਝੱਤਰ ਵਾਲਾ ਜਿਹੜਾ।
ਤੇ ਅੱਜ ਇਹ ਦੂਆ ਟਰੈਕਟਰ ਲੈਣ ਆਏ ਆ, ਇਹ ਵੀ ਫੋਰ ਵੀਲ ਬਵੰਜਾ ਦਸ ਏ। ਲਓ ਜੀ, ਬਵੰਜਾ ਦਸ ਦਿੱਤਾ ਆਪਾਂ ਨੇ ਫੋਰ ਬਾਈ ਫੋਰ, ਤੇ ਐਮ ਪੀ ਬਾਈ ਨੇ ਹੀ ਖੜੇ ਆ, ਰਾਜੇ ਮਾਜਰੇ ਪਿੰਡ ਦਿੱਤਾ। ਸਿੱਧਾ ਟਰੈਕਟਰ ਆ, ਕੋਈ ਵਿੱਚ ਨਹੀਂ ਕੱਟਿਆ। ਤੇ ਉਹ ਜੀ ਆਹ ਦੇਖੋ, ਮੋਰਿੰਡੇ ਏਜੰਸੀ 'ਚ ਆਏ ਹੋਏ ਆ, ਤੇ ਨਵੇਂ ਵੀ ਖੜੇ ਇਹਨਾਂ ਕੋਲ, ਪੁਰਾਣੇ ਵੀ ਖੜੇ ਆ। ਤੇ ਬਈ ਪੰਜਾਹ ਪਝੱਤਰ ਵੀ ਇਹਨਾਂ ਨੇ ਦੇਣਾ ਬੁੱਕ ਕੀਤਾ ਵਾ। ਤੇ ਪੁਰਾਣੇ ਟਰੈਕਟਰਾਂ 'ਚ ਬਾਈ ਆਪਣੇ ਕੋਲ ਬਵੰਜਾ ਦਸ ਖੜਾ ਏ, ਏਸੀ ਕੈਬਨ ਆ ਇਹ। ਇਹ ਆਪਾਂ ਨੇ ਰਾਜੇ ਮਾਜਰੇ ਤੋਂ ਹੀ ਕੱਟਿਆ ਏ, ਇਹ ਉਹਦੇ ਮੋਰਿੰਡੇ ਭੇਜਤਾ ਤਾ ਆਪਾਂ ਨੇ। ਤੇ ਪੰਜਾਹ ਪੰਜਾਹ ਡੀ ਖੜੇ ਬਾਈ ਇਹਨਾਂ ਕੋਲ, ਤਿੰਨ ਟਰੈਕਟਰ ਮੈਨੂੰ ਲੱਗਦਾ ਪੰਜਾਹ ਪੰਜਾਹ ਡੀ ਖੜੇ ਆ, ਇਹ ਅਲੱਗ-ਅਲੱਗ ਮਾਡਲ ਆ। ਚੁਰੰਜਾ ਪੰਜ ਖੜਾ ਇੱਕ ਫੋਰ ਬਾਈ ਫੋਰ, ਤੇ ਇੱਧਰ ਹਾਲੈਂਡ ਖੜਾ ਜੀ ਛੱਤੀ ਸੌ ਟੂ ਤੇ ਪੰਜ ਸੌ ਪਝੱਤਰ। ਇਹ ਤੁਹਾਨੂੰ ਦੱਸਦੇ ਵੀ ਕਿਹੜੇ ਕਿਹੜੇ ਮਾਡਲ ਆ, ਕੰਡੀਸ਼ਨ ਕੰਡੀਸ਼ਨ ਸਾਰੀ ਚੈੱਕ ਕਰਾਉਂਦੇ ਆ। ਤੇ ਅੰਦਰ ਇਹਨਾਂ ਕੋਲ ਇੱਕ ਬਾਈ ਸੋਨਾਲੀਕਾ ਵੀ ਖੜਾ ਏ, ਉਹ ਵੀ ਦੇਖ ਲਓ ਇੱਕ ਵਾਰੀ, ਫਿਰ ਤੁਹਾਨੂੰ ਸਾਰੇ ਮਾਡਲ ਮੂਡਲ ਸਮਝਾਉਂਦੇ ਆ।
ਲੋ ਜੀ, ਆ ਬਾਈ ਬਵੰਜਾ ਦਸ ਏਸੀ ਕੈਬਨ ਆ। ਬਾਕੀ ਇੱਧਰ ਟਰੈਕਟਰ ਖੜੇ ਆ। ਇੱਧਰ ਸਾਡਾ ਵੀਰ ਸਿਮਰਨ ਬਾਈ ਨੂੰ ਮਿਲੋ।
ਹੋਰ ਵੀਰ, ਕੀ ਹਾਲ ਚਾਲ ਆ?
ਹੋਰ ਬਾਈ ਸਿਮਰਨ ਬਾਈ?
ਵਧੀਆ ਵੀਰੇ, ਵਧੀਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ?
ਠੀਕ ਹੈ, ਠੀਕ ਹੈ ਬਾਈ। ਅੱਜ ਮੋਰਿੰਡੇ ਕਾਹਤੇ ਆਏ ਹੋਏ ਵੀਰੇ?
ਬਾਈ, ਅੱਜ ਆਪਾਂ ਨੇ ਟਰੈਕਟਰ ਦਿੱਤਾ ਤਾ ਮਰ- ਰਾਜੇ ਮਾਜਰੇ ਦਿੱਤਾ ਫੋਰ ਵੀਲ।
ਓਕੇ।
ਹਾਂ, ਉਹ ਫਿਰ ਕੱਲ ਉਰੇ ਟਰੈਕਟਰ ਉਤਰੇ ਸੀਗੇ ਟਰਾਲੇ ਪਰ ਤੇ, ਫਿਰ ਉਹ ਬਾਈ ਕਹਿੰਦੇ ਵੀ ਚੱਲ ਅਸੀਂ ਉਰੀ ਤੇ ਲੈ ਜਾਂਗੇ।
ਹਾਂ ਹਾਂ ਆ ਫਿਰ ਨਹੀਂ ਉੱਥੇ ਰੋਪੜ ਲੈ ਆਉਣਾ ਪੈਣਾ ਤਾ।
ਹਾਂ, ਨਹੀਂ ਤਾਂ ਹੀ ਆਉਣਾ ਤਾਂ ਫਿਰ ਰੋਪੜ ਤੇ।
ਹਾਂ, ਮੈਂ ਹੀ ਲੈ, ਮੈਂ ਅੱਜ ਸਪੈਸ਼ਲ ਟਰੈਕਟਰ ਲੈਣੇ ਆਇਆ ਤਾਂ ਫਿਰ ਬੰਦੇ ਜਾਨੋਂ ਉਰੇ।
ਹਾਂ, ਫਿਰ ਤਾਂ ਹੀ ਮੈਂ ਤੈਨੂੰ ਰੋਕਤਾ ਤਾ ਵੀ ਅਸੀਂ ਉਰੀ ਨੂੰ ਹੀ ਆਉਂਦੇ, ਆਪਾਂ ਨੇ ਡਿਲੀਵਰੀ ਦਿੱਤੀ ਆ ਟਰੈਕਟਰ ਦੀ ਅੱਜ।
ਠੀਕ ਆ, ਠੀਕ ਆ ਬਾਈ। ਤੇ ਬਾਈ ਦੱਸੋ ਟਰੈਕਟਰਾਂ ਬਾਰੇ, ਆਹ ਬਵੰਜਾ ਦਸ।
ਆ ਬਾਈ ਬਵੰਜਾ ਦਸ ਆ ਹਨਾ, ਇਹ ਇੱਕੀ ਮਾਡਲ ਆ ਵੀਰੇ।
ਹਾਂਜੀ, ਠੀਕ ਆ ਜੀ।
ਏਸੀ ਬਾਈਆਂ ਨੇ ਆਪ ਲਵਾਇਆ ਹੋਇਆ, ਏਸੀ ਕੈਬਨ।
ਏਸੀ ਕੈਬਨ ਦਾ ਬਾਹਰੋਂ ਲੱਗਾ ਵਾ। ਹਾਂ, ਠੀਕ ਆ।
ਹਾਂ, ਇਹਨਾਂ ਨੇ ਆਪ ਇਹਨਾਂ ਨੂੰ ਇਹ ਵੀ ਟਰੈਕਟਰ ਆਪਾਂ ਨੇ ਦਿੱਤਾ ਬਾਈਆਂ ਨੂੰ, ਮੈਂ ਨਾ ਪੱਚੀ ਛੱਬੀ ਤਰੀਕ ਦੇ ਕਰੀਬ ਪਿਛਲੇ ਮਹੀਨੇ।
ਹਾਂ, ਇਹ ਪਿਛਲੇ ਮਹੀਨੇ ਦਿੱਤਾ ਆਪਾਂ ਨੇ।
ਹਾਂ, ਇਹਨਾਂ ਨੂੰ ਟਰੈਕਟਰ ਇਹਨਾਂ ਨੇ ਬਵੰਜਾ ਦਸ ਤੇ ਫੋਰ ਵੀਲ ਲੈ ਕੇ ਗਏ ਆ, ਵਿੱਚ ਦੇ ਕੇ ਉਹ ਦੁਬਾਰਾ ਫੇਰ ਫੋਰ ਵੀਲ ਲੈ ਗਏ ਇਹਨਾਂ ਨੂੰ।
ਹਾਂ, ਠੀਕ ਆ। ਹਾਂ, ਇਹ ਵੀ ਫੋਰ ਬਾਈ ਫੋਰ ਲੈ ਕੇ ਦੇ।
ਹਾਂ, ਇਹ ਆ ਵੀ ਟਰੈਕਟਰ ਪੰਜਾਹ ਪੰਜਾਹ ਡੀ ਆ ਬਾਈ।
ਠੀਕ ਆ। ਇਹ ਪੰਜਾਹ ਪੰਜਾਹ ਡੀ ਆ।
ਹਾਂ, ਇਹ ਬਾਈ ਆਹ ਟਰੈਕਟਰ ਲੋਕਲ ਆ, ਰੋਪੜ ਨੰਬਰ ਹੈ।
ਹਾਂ, ਇਹ ਆਪਣਾ ਰੋਪੜ ਨੰਬਰ ਇਹ ਆ।
ਹਾਂ, ਰੋਪੜ ਨੰਬਰ ਆ ਵੀ, ਰੋਪੜ ਨੰਬਰ ਆ।
ਹਾਂ, ਰੋਪੜ ਨੰਬਰ ਆ। ਇਹ ਵੀ ਰੋਪੜੇ ਨੰਬਰ ਆ।
ਹਾਂ, ਇਹ ਪੰਜਾਹ ਪੰਜਾਹ ਡੀ ਆ, ਇਹ ਤੇਰਾਂ ਮਾਡਲ ਆ ਵੀਰੇ।
ਇਹ ਤੇਰਾਂ ਮਾਡਲ ਆ ਹਨਾ।
ਹਾਂ, ਤੇਰਾਂ ਮਾਡਲ ਆ, ਟਰੈਕਟਰ ਬਹੁਤ ਸਾਫ ਆ, ਜਹਾਜ਼ਾਂ ਵਾਲੇ।
ਇਹ ਮੁਰਲੇ ਟਾਇਰ ਤਾਂ ਬਾਈ ਰੇਡੀਅਲ ਪਏ ਹੋਏ ਜਹਾਜ਼ਾਂ ਵਾਲੇ। ਹਾਂ, ਪਿੱਛੇ ਵਾਲੇ ਵੀ ਰੇਡੀਅਲ ਆ।
ਹਾਂ, ਪਿਛਲੇ ਵੀ ਰੇਡੀਅਲ ਆ ਬਾਈ।
ਇਹ ਟਰੈਕਟਰ ਟਰੈਕਟਰ ਵੀਰੇ ਸਾਫ ਆ ਬਿਲਕੁਲ।
ਹਾਂ, ਟਰੈਕਟਰ ਸਾਫ ਆ ਜੀ, ਸਾਰਾ ਓਰੀਜਨਲ ਆ ਜਿੰਨਾ ਖੜਾ ਵੀਰੇ।
ਹਾਂ, ਜਾਣੀ ਕਿ ਕੋਈ ਇਦਾਂ ਰੰਗ ਰੁੰਗ ਨਹੀਂ ਵੱਜਿਆ ਵਾ, ਸਾਰਾ ਰੀਜਨਲ ਹੀ ਆ ਟਰੈਕਟਰ।
ਪਿੱਛੋਂ ਵੀ ਦਿਖਾ ਦੇ। ਹਾਂ,
ਤੇ
ਪਿੱਛੋਂ ਵੀ ਦਿਖਾ ਦੇ, ਪੂਰਾ ਸਾਫ ਆ ਯਾਰ ਟਰੈਕਟਰ, ਘਰੇ ਚੱਲਿਆ ਹੋਇਆ।
ਹਾਂ, ਘਰੇ ਚੱਲਿਆ ਹੋਇਆ ਏ। ਤੇ ਚਲੋ ਮਾੜਾ ਮੋਟਾ ਤਾਂ ਚੱਲਦਾ ਹੀ ਹੈ ਟਰਾਲੀ ਟਰੂਲੀ ਪਰ ਹਨਾ।
ਆ ਤਾਂ ਫਿਰ ਬਾਈਆਂ ਦਾ ਮਾੜਾ ਜਿਹਾ ਗੰਨੇ ਦਾ ਕੰਮ ਆ, ਜਿਹੜੇ ਆਪਣੇ ਮੋਰਿੰਡੇ ਉਹ ਆਉਂਦੇ ਆ ਲੈ ਕੇ ਸ਼ੂਗਰ ਮਿੱਲ 'ਚ।
ਗੰਨਾ ਗੁੰਨਾ, ਹਾਂ, ਗੰਨਾ ਗੁੰਨਾ। ਓਕੇ, ਗੰਨਾ ਗੁੰਨਾ ਵੀ ਲਿਆਣਾ।
ਹਾਂ, ਥੋੜਾ ਜਿਹਾ ਗੰਨੇ ਦਾ ਬਾਈਆਂ ਦਾ ਕੰਮ ਆ, ਉਹ ਲੈ ਗਏ ਬਵੰਜਾ ਦਸ ਲੈ ਗਏ ਫੋਰ ਵੀਲ, ਇਹਦਾ two wheel four speed, four speed two wheel ਲੈ ਗਏ।
ਉਹ ਟੂ ਵੀਲ four speed ਚ। ਠੀਕ ਆ।
ਹਾਂ, ਆ ਵੀ John Deere ਆ ਵੀਰੇ,
ਤੇ ਬਾਈ ਇਹ ਆ ਵੀ ਬਾਈ John Deere ਪੰਜਾਹ ਪੰਜਾਹ ਡੀ ਆ।
ਡੀ ਆ, ਇਹ ਵੀ ਤੇਰਾਂ ਮਾਡਲ ਆ।
ਹਾਂ, ਇਹ ਵੀ ਤੇਰਾਂ ਮਾਡਲ ਆ। ਇਹ ਲੁਧਿਆਣਾ ਨੰਬਰ ਆ ਬਾਈ,
ਹਾਂ, ਇਹਦੇ ਇਹ ਲੁਧਿਆਣਾ ਨੰਬਰ ਆ, ਪੀ ਬੀ ਦਸ।
ਪੀ ਬੀ ਦਸ।
ਇਹਦੇ ਮੁਰਲੇ ਟਾਇਰ ਆ ਜਿਹੜੇ ਉਹ ਸਾਦੇ ਆ, ਪਿਛਲੇ ਰੇਡੀਅਲ ਆ।
ਪਿੱਛੇ ਵਾਲੇ ਇਹਦੇ ਵੀ ਰੇਡੀਅਲ ਹਨਾ।
ਰੇਡੀਅਲ ਆ, ਹਾਂ।
ਇਹ ਇਹ ਕਿੰਨਾ ਮਾਡਲ ਆ ਬਾਈ?
ਤੇਰਾਂ ਹੀ ਮਾਡਲ ਆ ਵੀ।
ਇਹ ਵੀ ਤੇਰਾਂ ਮਾਡਲ ਆ।
ਹਾਂ,
ਠੀਕ ਆ। ਤੇ ਇਹਦੀ ਵੀ ਬਾਈ ਕੰਡੀਸ਼ਨ ਚੈੱਕ ਕਰੋ।
ਟਰੈਕਟਰ ਸਾਫ ਆ ਬਾਈ ਇਹ ਵੀ।
ਟਰੈਕਟਰ ਸਾਰੇ ਸਾਫ ਆ।
ਇਹ ਵੀ ਪਿੱਛੇ ਤੋਂ ਵੀ ਦਿਖਾ ਦੇ। ਇਹ ਵੀ ਇਹ ਤਾਂ ਉਹ ਤਾਂ ਹਲੇ ਮਾੜਾ ਮੋਟਾ ਕੰਮ ਨੂੰ ਚੱਲਿਆ ਹੋਇਆ, ਪਰ ਆਹ ਤਾਂ ਟਰੈਕਟਰ ਜਮਾਂ ਹੀ ਆਮ ਘਰੇਲੂ ਖੇਤੀ ਵਾਲਾ ਹੀ ਦਾ।
ਹਾਂ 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 ਓਕੇ।
ਹਾਂ, ਇਹ ਤਾਂ ਪਿੱਛੋਂ ਵੀ ਦਿਖਾ ਦੇ, ਪੂਰਾ ਐਨ ਟਰੈਕਟਰ ਸਾਫ ਆ, ਅਸੈਸਰੀ ਲੱਗੀ ਹੋਈ ਆ, ਛਤਰੀ ਲੱਗੀ ਹੋਈ ਆ ਵੀਰੇ।
ਬਾਈ ਹੁੱਡ ਹੱਡ ਲੱਗੀ ਹੋਈ ਹੈ ਨਾ। ਹਾਂ, ਟਰੈਕਟਰ ਊਂ ਵੀ ਸਾਲਾ ਜੱਜਦਾ ਖੜਾ ਇਹਦਾ।
ਹਾਂ,
ਠੀਕ ਆ।
ਹਾਂ,
ਦੇਖ ਲਓ ਬਾਈ ਕੰਡੀਸ਼ਨ ਕੰਡੀਸ਼ਨ ਸ਼ੋਅ ਪਰ ਤੇ ਵੀ ਰੰਗ ਰੁੰਗ ਕੁਛ ਮਗਰਾੜਾਂ ਨਹੀਂ ਹੁਣ ਮਗਰਾੜਾਂ ਪਰ ਮਾੜਾ ਮੋਟਾ ਝਰੀਟ ਵੀ ਵੱਜ ਜਾਂਦੀ ਆ, ਉਹ ਵੀ ਨਹੀਂ ਹੈਗੀ ਟਰੈਕਟਰ ਨੂੰ। ਟਰੈਕਟਰ ਬਿਲਕੁਲ ਹੀ ਸਾਫ਼ ਆ। ਪਿੱਛੋਂ ਵੀ ਚੈੱਕ ਕਰੋ, ਚੱਲਿਆ ਵਾ ਵੀ ਕੁਛ ਨਹੀਂ ਹੈਗਾ ਟਰੈਕਟਰ। ਪਿਛਲੇ ਟਾਇਰ ਰੇਡੀਅਲ ਪਵਾਤੇ ਤੇ ਬੰਦਿਆਂ ਨੇ।
ਇਹ ਬਵੰਜਾ ਇਹ ਇਹ ਬਾਈ ਫੋਰ ਵੀਲ ਲੈ ਕੇ ਬਵੰਜਾ ਦਾ।
ਓਕੇ, ਬਵੰਜਾ ਦਸ ਫੋਰ ਬਾਈ ਫੋਰ।
ਹਾਂ, ਇਹ ਫੋਰ ਵੀਲ ਲੈ ਕੇ ਗਏ ਆ।
ਠੀਕ ਆ।
ਹਾਂ,
ਤੇ ਬਾਈ ਉਹ ਇਹਦੇ ਮ- ਟਾਇਰ ਰੇਡੀਅਲ ਪਾਏ ਹੋਏ ਆ ਨਾ ਮੁਰਲੇ ਨੇ?
ਪਿਛਲੇ ਰੇਡੀਅਲ ਆ। ਹਾਂ, ਪਿਛਲੇ ਰੇਡੀਅਲ ਮੂਹਰੇ ਤਾਂ ਆਮ ਐਮ ਆਰ ਐਫ ਦੇ ਸਾਦੇ ਆ ਵੀਰੇ।
ਐਮ ਆਰ ਐਫ ਦੇ ਟਾਇਰ ਆ। ਠੀਕ ਆ, ਠੀਕ ਆ,
ਹਾਂ,
ਠੀਕ ਆ। ਤੇ ਇੱਕ ਟਰੈਕਟਰ ਹੋਰ ਖੜਾ ਵੀਰੇ, ਪੰਜਾਹ ਪੰਜਾਹ ਡੀ ਆ।
ਆਹ ਸਤਾਰਾਂ ਮਾਡਲ ਆ,
ਇਹ ਸਤਾਰਾਂ ਮਾਡਲ ਹੈ।
ਇਹ ਸਤਾਰਾਂ ਮਾਡਲ ਆ, ਇਹ ਵੀ ਪੰਜਾਹ ਪੰਜਾਹ ਡੀ ਆ ਵੀਰੇ।
ਹਾਂ, ਇਹ ਵੀ ਪੰਜਾਹ ਪੰਜਾਹ ਡੀ ਆ, ਯਾਨੀ ਕਿ ਇਹ ਵੀ ਲੁਧਿਆਣਾ ਨੰਬਰ ਆ।
ਇਹ ਵੀ, ਹਾਂ, ਇਹ ਵੀ ਲੁਧਿਆਣਾ ਨੰਬਰ ਆ।
ਤੇ ਇਹ ਤਾਂ ਫਿਰ ਉਹਨਾਂ ਨਾਲੋਂ ਓਕੇ ਐਨ ਕੰਡੀਸ਼ਨ ਆ, ਤਾਂ ਨਵਿਆਂ ਵਰਗਾ ਪਿਆ।
ਹਾਂ, ਉਹ ਤਾਂ ਫਿਰ ਤੈਨੂੰ ਪਤਾ
ਟਾਇਰ ਬਾਈ ਕਿੰਨੇ ਕੁ ਖੜੇ ਆ ਇਹਨਾਂ ਦੇ ਇਹਦੇ?
ਟਾਇਰ ਤਾਂ ਵਧੀਆ ਖੜੇ ਆ ਵੀਰੇ, ਅੱਧ
ਮੁਰਲੇ ਟਾਇਰ ਤਾਂ ਬਾਈ ਖੜੇ ਆ, ਪਿੱਛੇ ਵਾਲੇ ਥੋੜੇ ਜਿਹੇ ਚਲੋ।
ਪਿੱਛੇ ਵਾਲੇ ਅੱਧੇ ਕੇ ਹੈਗੇ ਆ।
ਹਾਂ, ਤੀਹ ਤੀਹ ਜਾਂ ਚਾਲੀ ਪੰਤਾਲੀ ਪੈਸੇ ਹੈਗੇ ਆ।
ਹਾਂ, ਅੱਧੇ ਕੇ ਅੱਧੇ ਕੇ ਟਾਇਰ ਮੰਨ ਕੇ ਚੱਲੋ ਹੈਗੇ ਆ।
ਹਾਂ, ਕੰਡੀਸ਼ਨ ਬਾਈ ਤੁਹਾਡੇ ਸਾਹਮਣੇ ਹੀ ਆ। ਹੁਣ ਰੇਟ ਰੂਟ ਤੁਹਾਨੂੰ ਅਸੀਂ ਨੰਬਰ ਪਾ ਦਾਂਗੇ ਥੱਲੇ ਆਪਣਾ, ਹਨਾ?
ਇਹ ਆਪਣੇ ਬਾਈ ਅਸਲ ਦੇ ਵਿੱਚ ਚੱਕਰ ਆਏ ਆ ਹੈਪੀ, ਜਿਹੜੇ ਬੰਦੇ ਨੇ ਰੇਟ ਦੱਸਣਾ ਉਹ ਵੀ ਆਪਣੇ ਵਾਂਗੂ ਬੰਦਾ ਹਨਾ, ਉਹ ਗਿਆ ਹੋਇਆ ਹੁਣ। ਉਹ ਜਿਹੜੀ ਆਪਾਂ ਨੇ ਡਿਲੀਵਰੀ ਦਿੱਤੀ ਆ ਟਰੈਕਟਰ ਨੂੰ ਦੀ ਹਨਾ, ਉਹਦੇ ਸਿਲਸਿਲੇ 'ਚ ਡਾਕੂਮੈਂਟ ਲੈਣ ਆਪਾਂ ਉਹ ਬਾਈ ਦਾ ਨੰਬਰ ਪਾ ਦਾਂਗੇ।
ਹਾਂਜੀ, ਹਾਂ, ਉਹ ਕਾਗਜ਼ ਉਹ ਨੰਬਰ ਪਾ ਦਾਂਗੇ ਆਪਾਂ ਥੱਲੇ। ਹਾਂ, ਓਕੇ ਜੀ।
ਹਾਂ, ਜਸਵਿੰਦਰ ਵੀਰ ਦਾ, ਜਿਹਨੇ ਜਿੱਕਣ ਦੀ ਵੀ ਗੱਲਬਾਤ ਹੋਈ ਆਪਣਾ ਕਰ ਲੈਣਗੇ ਮਾਡਲ ਮੂਡਲ ਹਨਾ।
ਹਾਂ
ਤੇ ਟਰੈਕਟਰ ਸਾਰੇ ਸਾਫ ਆ, ਮੋਰਿੰਡੇ ਖੜੇ ਆ ਆਪਾਂ John Deere ਏਜੰਸੀ 'ਚ ਬਾਈ।
ਬਾਈ, ਮੋਰਿੰਡੇ John Deere ਦੀ ਏਜੰਸੀ 'ਚ ਖੜੇ ਆਪਾਂ।
ਹਾਂ, John Deere ਦੇ ਟਰੈਕਟਰ ਖੜੇ ਆ।
John Deere ਦੀ ਏਜੰਸੀ 'ਚ John Deere ਕੱਟੇ ਹੋਏ ਇਹਨਾਂ ਨੇ।
ਹਾਂ, ਤੇ ਆਪਣੇ ਇੱਕ ਹਾਲੈਂਡ ਖੜਾ ਵੀਰੇ,
ਹਾਲੈਂਡ ਸੁਪਰ
ਹਾਲੈਂਡ ਖੜਾ ਵੀਰੇ ਛੱਤੀ ਟੂ।
ਛੱਤੀ ਸੌ ਦੋ ਆ।
ਹਾਂ,
ਹਾਂ, ਇਹ ਕਿੰਨਾ ਮਾਡਲ ਆ ਬਾਈ? ਇਹ ਦੋ ਹਜ਼ਾਰ ਗਿਆਰਾਂ ਮਾਡਲ ਆ।
ਗਿਆਰਾਂ ਮਾਡਲ ਆ ਇਹ, ਦੋ ਹਜ਼ਾਰ ਗਿਆਰਾਂ ਮਾਡਲ ਆ।
ਹਾਂ, ਦੋ ਹਜ਼ਾਰ ਗਿਆਰਾਂ ਮਾਡਲ ਆ। ਤੇ ਟਾਇਰ ਤਾਂ ਬਾਈ, ਹਾਂ, ਟਾਇਰ ਅੱਧਾ ਅੱਧੇ ਇਹਦੇ ਵੀ ਟਾਇਰ ਅੱਧੇ ਹੀ ਖੜੇ ਆ।
ਟਾਇਰ ਟੂ ਠੀਕ ਆ, ਸਾਫ ਆ। ਉਹ ਅਸਲ ਦੇ ਵਿੱਚ ਆਏ ਆ ਹੈਪੀ, ਹੁਣ ਹੁਣ ਨਾਲੇ ਆਪਾਂ ਕਿਸੇ ਵੀ ਟਰੈਕਟਰ ਨੂੰ ਪਾਲਸ਼ ਪੂਲਸ਼ ਕੱਪੜਾ ਕੁੱਪੜਾ ਨਹੀਂ ਮਾਰਦੇ, ਜਿੱਕਣ ਹੈਗੇ ਆ ਦੇ ਲੈ ਲੈ ਆ ਲੈ
ਘੋੜਾ ਬੰਪਰ ਲੱਗਿਆ ਵਾ, ਕੱਪੜਾ ਵੀ ਮਾਰਦੇ। ਹਾਂ ਬਾਈ, ਇਹ ਤਾਂ ਹੈ। ਇਹ ਤਾਂ ਤੋਤੇ ਤੂਤੇ ਵੀ ਨਹੀਂ ਬਾਈ। ਇਹ ਕੁਛ ਮੰਡੀ 'ਚ ਖੜੇ ਆ ਤੁਹਾਡੇ ਸਾਹਮਣੇ ਆ।
ਲੈ।
ਉਹ ਦੇਖੋ, ਪੱਖੇ ਛਾਲੇ ਵੀ ਚੱਲ ਰਹੇ ਆ।
ਹਾਂ,
ਉਰੇ ਧੂੜ ਬਹੁਤ ਉੱਡਦੀ ਆ, ਉਹਦੇ ਕਰਕੇ ਨਾ ਮਿੱਟੀ ਬਹੁਤ ਪਈ ਹੋਈ ਆ ਇਹਨਾਂ ਪਰ।
ਤਾਂ ਕਰਕੇ ਫਿਰ ਇਹ ਟਰੈਕਟਰ ਤੈਨੂੰ ਪਤਾ ਹੀ ਆ, ਇਹ ਹਾਈ ਲੋ ਆ, ਹਾਈ ਹਾਈ ਲੋ, ਹਾਂ, ਟੂ ਸਪੀਡ ਆ।
ਹਾਈ ਲੋ ਆ, ਟੂ ਸਪੀਡ ਆ। ਹਾਂ, ਓਕੇ।
ਹਾਂ, ਇਹ ਆਪਾਂ ਕਹਿ ਦਈਏ ਹਨਾ, ਤਾਂ ਕਰਕੇ ਇਹ ਹਾਈ ਲੋ ਆ।
ਹਾਂ, ਹੂੰ ਕੰਡੀਸ਼ਨ ਤਾਂ ਓਕੇ ਇਹਦੀ ਵੀ।
ਹਾਂ, ਸਾਫ ਆ ਟਰੈਕਟਰ ਵਧੀਆ ਵੀਰੇ। ਇਹ ਲੈ ਕੇ ਪੰਜਾਹ ਪੰਜਾਹ ਡੀ ਥ੍ਰੀ ਸਪੀਡ।
ਹਾਂ, ਓਕੇ।
ਹਾਂ,
ਤੇ ਹਾਂ, ਇਹ ਚੁਰੰਜਾ ਪੰਜ ਬਾਈ
ਇਹ ਚੁਰੰਜਾ ਪੰਜਾ, ਇਹ ਵੀ ਟਰੈਕਟਰ ਠੀਕ ਆ, ਟਾਇਰ ਟੂਰ ਵਧੀਆ, ਮੁਰਲੇ ਥੋੜੇ ਫੋਰ ਵੀਲ।
ਫੋਰ ਵੀਲ ਆ ਬਾਈ। ਮੁਰਲੇ ਟਾਇਰ ਤਾਂ ਘਸੇ ਹੋਏ ਆ, ਮੁਰਲੇ ਟਾਇਰ ਤਾਂ ਘਸੇ ਹੋਏ, ਡਾਊਨ ਆ।
ਹਾਂ, ਮੁਰਲੇ ਤਾਂ ਜਾਣੀ ਡਾਊਨ ਆ। ਹਾਂ, ਮੁਰਲੇ ਟਾਇਰ ਡਾਊਨ ਆ, ਪਿਛਲੇ ਠੀਕ ਆ।
ਇਹ ਬਾਈ ਆਦਤ ਹੈ ਵੈਸੇ, ਆਦਤ ਆ ਫੋਰ ਵੀਲ ਨੂੰ, ਮੁਰਲੇ ਹੀ ਚੱਕਦਾ ਹੈ ਛੇਤੀ ਕੁਛ ਬੰਦੇ ਆ।
ਉਹ ਯਾਰ ਅਸਲ ਦੇ ਵਿੱਚ ਬੰਦਾ ਨਹੀਂ, ਅਸਲ ਦੇ ਵਿੱਚ ਬੰਦਾ ਪਤਾ ਕਿਆ ਕਰਦਾ, ਚਾਹੇ John Deere ਆ, ਜਿਹੜਾ ਮਰਜ਼ੀ ਟਰੈਕਟਰ ਆ ਹਨਾ, ਅਗਲਾ ਫੋਰ ਵੀ ਲਾ ਕੇ ਸੜਕ ਪਰ ਨਹੀਂ ਕੱਢਦਾ।
ਹਾਂਜੀ ਹਾਂਜੀ ਹਾਂ, ਸੜਕ ਪਰ ਫੋਰ ਵੀਲ ਕੱਢਣਾ ਚਾਹੀਦਾ।
ਹਾਂ, ਜਦ ਹੁਣ ਇਹ ਟਾਇਰ ਆ ਦੇਖ ਘੁੰਮਦੇ ਆ, ਸਾਰੇ ਟਾਇਰ ਰਗੜੇ ਹੋਏ ਆ, ਨਾ ਕਿ ਘਸੇ ਹੋਏ।
ਹਾਂ, ਟੱਪਾ ਵੀ ਮਾਰਿਆ ਵਾ, ਟੱਪਾ ਵੀ ਮਾਰਿਆ ਵਾ ਟਰੈਕਟਰ ਨੇ।
ਹਾਂ, ਉਹ ਤਾਂ ਹੀ ਮਾਰਿਆ ਹੋਇਆ ਨਾ, ਜਿੱਥੋਂ ਗੁੱਡੀ ਐ ਮੋੜ ਕੇ ਘਸਦੀ।
ਹਾਂ, ਖੜੇ ਦਾ ਵੀ ਆਪਾਂ ਕੱਟੀ ਜਾਂਦੇ ਨਾ, ਉਹ ਗਲਤ ਆ ਹੈ।
ਹਾਂ, ਫਿਰ ਤਾਂ ਇਹ ਵੀਹ ਮਾਡਲ ਆ।
ਇਹ ਵੀਹ ਮਾਡਲ ਆ ਤੇ ਕੁਝ ਬੰਦਿਆਂ ਨੇ ਬਾਈ ਵੇਟ ਵੀ ਮੂਰੇ, ਮੈਂ ਕਹਿੰਦਾ ਘੱਟੋ ਘੱਟ ਸਾਢੇ ਤਿੰਨ ਕੁਆਂਟਲ ਵੇਟ ਹੋਣਾ।
ਹਾਂ ਹਾਂ, ਵੇਟ ਆ, ਐਸੈਸਰੀ ਆ, ਡੈਕ ਡੁੱਕ ਲੱਗਿਆ ਹੋਇਆ, ਟਰੈਕਟਰ ਸਾਫ਼ ਪਿਆ।
ਹਾਂ, ਡੈਕ ਵੀ ਲੱਗਿਆ ਹੋਇਆ ਬਾਈ, ਟਰੈਕਟਰ ਛੁੱਡ ਲੱਗੀ ਹੋਈ ਆ, ਟਰੈਕਟਰ ਸਾਫ ਆ ਬਿਲਕੁਲ। ਤੇ ਵੀਹ ਮਾਡਲ ਆ, ਟਾਇਰ ਵੇਟ ਵੀ ਪਿੱਛੇ ਹੈਗੇ ਆ ਟਾਇਰਾਂ ਨੂੰ ਬਈ। ਮੈਂ ਕਹਿੰਦਾ ਸਾਲਾ ਪੰਜਾਹ ਸੱਠ ਸੱਤਰ ਹਜ਼ਾਰ ਦਾ ਤਾਂ ਸਿਸਟਮ ਹੀ ਲੱਗਿਆ ਵਾ ਟਰੈਕਟਰ ਨੂੰ, ਵੇਟ ਬੂਟ, ਡੈਕ ਡੁੱਕ, ਛਤਰੀ ਛੁਤਰੀ ਸਾਰਾ ਕੁਝ, ਇਹੀ ਮੇਨ ਤਾਂ ਇਹੀ ਲੱਗਿਆ ਹੋਇਆ ਟਰੈਕਟਰ ਨੂੰ। ਤੇ ਟਰੈਕਟਰ ਬਾਈ ਇਹਨਾਂ ਕੋਲ ਖਾਸੇ John Deere ਕੱਟੇ ਵੇ ਆ, ਟਰੈਕਟਰ ਤੁਸੀਂ ਦੇਖ ਸਕਦੇ ਆ, ਐਨ ਓਕੇ ਟਰੈਕਟਰ ਆ। ਤੇ ਆਵਾਜ਼ ਵੂਜ ਵੀ ਐਨ ਨਾਲ ਦੀ ਉਹ ਆਵਾਜ਼ ਆ ਟਰੈਕਟਰ ਦੀ। ਚਲਾ ਕੇ ਦੇਖਣ ਲੱਗਿਆ ਵੀਰ ਹੁਣ ਮੇਰਾ, ਦੇਖੋ ਜਾਣੀ ਕਿ ਨਵਿਆਂ ਵਰਗੀ ਚਲਾਈ ਆ ਬਾਈ। ਮਾੜਾ ਮੋਟਾ ਚਲੋ ਫਰਕ ਪੈ ਵੀ ਜਾਂਦਾ ਹਨਾ, ਜਦੋਂ ਆਪਾਂ ਚਲਾਉਂਦੇ ਆ ਕੋਈ ਚੀਜ਼ ਨੂੰ, ਮਾੜਾ ਮੋਟਾ ਕੋਈ ਨਾ ਕੋਈ ਕੋਈ ਕਲੱਚ ਦਾ ਕੰਮ, ਕੋਈ ਕੁਛ ਨਾ ਕੁਛ ਤਾਂ ਹੁੰਦਾ ਹੀ ਹੈ। ਚਲੋ ਪੁਰਾਣੀ ਚੀਜ਼ ਦੀ ਗਾਰੰਟੀ ਤਾਂ ਆਪਾਂ ਦਿੰਦੇ ਨਹੀਂ ਹੈਗੇ, ਪਰ ਉਹ ਓਕੇ ਆ, ਕੰਡੀਸ਼ਨ ਓਕੇ ਆ, ਰੇਡੀਅਲ ਟਾਇਰ ਟੂਰ ਪਾਏ ਹੋਏ ਵਧੀਆ, ਸਾਰਾ ਕੁਝ ਐਨ ਓਕੇ ਆ। ਤੇਰਾਂ ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਸਹੀ ਆ। ਕਿਵੇਂ ਆ ਬਾਈ ਚਲਾਈ ਚਲੂਈ?
ਓਕੇ ਬਾਈ, ਓਕੇ ਆ।
ਐਨ ਓਕੇ ਆ ਨਾ?
ਹੂੰ।
ਠੀਕ ਆ, ਠੀਕ ਆ। ਇਹ ਸ਼ੋਅ ਪਰ ਮੈਨੂੰ ਲੱਗਦਾ ਲੈਮੀਨੇਸ਼ਨ ਹੋਈ ਹੋਈ ਆ,
ਨਹੀਂ, ਆ ਪੱਟੀ ਪਰੇ ਆ।
ਪੱਟੀ ਭਰੇ ਆ ਨਾ ਵੈਸੇ।
ਹਾਂ, ਸਾਰੀ ਸ਼ੋਅ ਪਰ ਨਹੀਂ ਹੈਗੀ ਆ, ਪੱਟੀ ਪਰ ਕਰਾਈ ਹੋਈ ਹੈ ਬਾਈ ਨੇ।
ਹਾਂ, ਸਾਰੀ ਸ਼ੋਅ ਪਰ ਨਹੀਂ ਹੈਗਾ, ਪੱਟੀ ਪਰ ਆ, ਪੱਟੀ ਸਟਿੱਕਰਾਂ ਪਰੇ ਬਾਈ ਲੈਮੀਨੇਸ਼ਨ ਕਰਾਈ ਹੋਈ ਬੰਦੇ ਨੇ ਕੱਲੀ, ਬਾਕੀ ਫਿਰ ਨਹੀਂ ਹੈਗੀ। ਜੇ ਕਿਸੇ ਵੀਰ ਨੇ ਬਾਈ ਟਰੈਕਟਰ ਲੈਣੇ ਹੋਏ ਹਨਾ, ਕੋਈ ਵੀ ਚਾਹਵਾਨ ਆ ਆਪਣਾ, ਤੇ ਬਾਈ ਮੋਰਿੰਡੇ ਏਜੰਸੀ ਖੜੇ ਆ, ਤੁਹਾਨੂੰ ਫੋਨ ਨੰਬਰ ਅਸੀਂ ਪਾ ਦੇਣਾ ਏ ਤੇ ਫੋਨ ਕਰਕੇ ਵੀ ਤੁਸੀਂ ਪੁੱਛ ਸਕਦੇ ਆ। ਤੇ ਅਲੱਗ-ਅਲੱਗ ਪ੍ਰਾਈਜ਼ ਆ ਇਹਨਾਂ ਦੇ ਹਨਾ। ਤਾਂ ਹਾਲੈਂਡ ਤਾਂ ਵੀਰੇ ਸਾਫ ਆ ਟਰੈਕਟਰ ਬਿਲਕੁਲ ਆਪਣੇ ਕੋਲ, ਸੁੱਕਾ ਏਅਰ ਕਲੀਨਰ ਲਾਇਆ ਹੋਇਆ ਬੰਦੇ ਨੇ। ਤੇ ਜੇ ਕਿਸੇ ਮੇਰੇ ਵੀਰ ਭਰਾ ਨੇ ਲੈਣੇ ਆ ਤਾਂ John Deere ਏਜੰਸੀ ਮੋਰਿੰਡਾ ਚ ਸੰਪਰਕ ਕਰਨਾ, ਮੈਂ ਤੁਹਾਨੂੰ ਨੰਬਰ ਵੀ ਪਾ ਦੂੰਗਾ। ਧੰਨਵਾਦ ਵੀਰੇ।